ਨਿਊ ਅਕਾਲ ਸਹਾਏ ਖ਼ਾਲਸਾ ਅਕੈਡਮੀ ਦੀ ਸਪੋਰਟਸ ਮੀਟ ਦੌਰਾਨ ਪੁੱਜੇ ਗੁਰਹਰਸਹਾਏ ਦੇ ਵਿਧਾਇਕ ਫੌਜਾ ਸਿੰਘ ਸਰਾਰੀ। ਗੁਰਹਰਸਹਾਏ ਦੇ ਨਿਊ ਅਕਾਲ ਸਹਾਏ ਖ਼ਾਲਸਾ ਅਕੈਡਮੀ ਦੀ ਸਾਲਾਨਾ ਸਪੋਰਟਸ ਮੀਟ ਤੇ ਹਲਕੇ ਦੇ ਵਿਧਾਇਕ ਸਰਦਾਰ ਫੌਜਾ ਸਿੰਘ ਸਰਾਰੀ ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ। ਵਿਦਿਆਰਥੀਆਂ ਨੂੰ ਸੰਬੋਧਨ ਕਰਦਿਆਂ ਵਿਧਾਇਕ ਨੇ ਕਿਹਾ ਕਿ ਤੁਸੀਂ ਆਉਣ ਵਾਲਾ ਦੇਸ਼ ਦਾ ਭਵਿੱਖ ਹੋ। ਐਥਲੀਟ ਮੀਟ ਦੀ ਸ਼ੁਰੂਆਤ ਉਹਨਾਂ ਨੇ ਮਿਸ਼ਾਲ ਜਗਾ ਕੇ ਕਰਾਈ ਅਤੇ ਜੇਤੂ ਖਿਡਾਰੀਆਂ ਨੂੰ ਇਨਾਮ ਤਕਸੀਮ ਕੀਤੇ। ਹੋਰ ਕੀ ਕਿਹਾ ਫੌਜਾ ਸਿੰਘ ਸਰਾਰੀ ਅਤੇ ਸਕੂਲ ਸਟਾਫ ਨੇ, ਆਹ ਤੁਸੀਂ ਵੀ ਸੁਣ ਲਓ।
ਫਤਿਹ। ਪਿਆਰੇ ਬੱਚਿਓ, ਤੁਹਾਡਾ ਅੱਜ ਸਪੋਰਟਸ ਡੇ ਹੈ, ਖੇਡਾਂ ਦਾ ਦਿਨ। ਤੁਹਾਨੂੰ ਵੇਖ ਕੇ ਬਹੁਤ ਖੁਸ਼ੀ ਹੋਈ ਕਿ ਤੁਸੀਂ ਸਾਰੇ ਵੱਖ-ਵੱਖ ਖੇਡਾਂ 'ਚ ਹਿੱਸਾ ਲੈਂਦੇ ਹੋ। ਜਿਸ ਤਰ੍ਹਾਂ ਤੁਹਾਡੇ ਸਕੂਲ ਦਾ ਹੀ ਇੱਕ ਪਹਿਲਵਾਨ ਸੈਕੰਡ ਪੋਜੀਸ਼ਨ ਲੈ ਕੇ ਆਇਆ, ਗੱਤਕੇ 'ਚ ਵੀ ਤੁਹਾਡੀ ਪੋਜੀਸ਼ਨ ਆਈ ਹੈ। ਅਕਾਲ ਅਕੈਡਮੀ ਵਾਲੇ ਵਧਾਈ ਦੇ ਪਾਤਰ ਹੈ, ਜਿਨ੍ਹਾਂ ਦੇ ਨੌਜਵਾਨ ਬੱਚੇ, ਬੱਚੀਆਂ, ਬੇਟੀਆਂ ਖੇਡਾਂ ਦੇ ਵਿੱਚ ਮੱਲਾਂ ਮਾਰ ਰਹੀਆਂ ਨੇ। ਮੈਨੂੰ ਪਹਿਲਾਂ ਵੀ ਇੱਕ ਮੌਕਾ ਮਿਲਿਆ ਸੀ ਤੁਹਾਡੇ ਵਿੱਚ ਆਉਣ ਦਾ, ਪਿਆਰੇ ਬੱਚਿਓ, ਤੇ ਅੱਜ ਮੈਂ ਦੂਜੀ ਵਾਰੀ ਤੁਹਾਡੇ ਕੋਲੇ ਆਇਆ। ਤੁਹਾਨੂੰ ਵੇਖ ਕੇ ਸਾਨੂੰ ਆਪਣਾ ਬਚਪਨ ਚੇਤੇ ਆ ਜਾਂਦਾ ਹੈ। ਕਾਸ਼ ਜੇ ਅਸੀਂ ਵੀ ਕਿਤੇ ਦੁਬਾਰਾ ਬੱਚੇ ਬਣ ਜਾਈਏ ਤੇ ਤੁਹਾਡੇ ਵਾਂਗੂ ਨੱਚੀਏ, ਗਾਈਏ, ਖੇਡਾਂ ਖੇਡੀਏ। ਪਰ ਅਸੀਂ ਤੁਹਾਡੀ ਭਾਵਨਾ ਨੂੰ ਵੇਖ ਕੇ, ਤੁਹਾਡੇ ਨਾਲ ਜੁੜ ਕੇ, ਤੁਹਾਡੇ ਨਾਲ ਗੱਲਾਂ ਬਾਤਾਂ ਕਰਕੇ ਅਸੀਂ ਵੀ ਆਪਣੇ ਆਪ ਨੂੰ ਜਵਾਨ ਮਹਿਸੂਸ ਕਰਨ ਜਾਂਦੇ ਹਾਂ। ਜਦੋਂ ਬੱਚੇ ਖੇਡਦੇ ਆ, ਹੁਣ ਨੱਚ ਰਹੇ ਸੀ, ਤਾਂ ਉਹਨਾਂ ਦਾ ਭੰਗੜੇ ਦਾ ਸਟੈਪ ਜਿਹੜਾ ਸੀ, ਉਹ ਮੈਂ ਬੈਠਾ ਬੈਠਾ ਹੀ ਕੋਸ਼ਿਸ਼ ਕਰ ਰਿਹਾ ਸੀ ਕਿ ਮੈਂ ਵੀ ਇਹਨਾਂ ਦੇ ਨਾਲ ਨੱਚਾਂ। ਪਰ ਦੁਬਾਰਾ ਬੱਚੇ ਤਾਂ ਨਹੀਂ ਬਣਿਆ ਜਾਣਾ, ਪਰ ਫੀਲਿੰਗ ਜ਼ਰੂਰ ਲੈ ਲਈਦੀ ਤੁਹਾਡੇ ਨਾਲ ਦੀ। ਚਲੋ, ਤੁਸੀਂ ਸਾਡੇ ਜਿਹੜੇ ਸਕੂਲ ਦੇ, ਤੁਹਾਡੇ ਕੋਲ ਚੇਅਰਮੈਨ, ਚਲੋ ਚੇਅਰਮੈਨ ਅੱਛਾ ਲੱਗਦਾ, ਕੋਈ ਹੋਰ ਕਹਿਣਾ ਠੀਕ ਨਹੀਂ ਹੈ, ਕਿਉਂਕਿ ਸਿੱਖਿਆ ਦੇ ਵਿੱਚ ਕਦੇ ਆਪਾਂ ਦੂਜੀ ਗੱਲ ਕਰਾਂਗੇ, ਮਾਲਕ ਹੈ ਜੀ ਫਲਾਨਾ, ਉਹ ਠੀਕ ਨਹੀਂ ਲੱਗਦਾ। ਕਿ ਇਹਨਾਂ ਨੇ ਸ਼ੁਰੂਆਤ ਕੀਤੀ ਸੀ, ਦੱਸਦੇ ਹੁੰਦੇ ਕਈ ਵਾਰੀ, ਛੋਟੇ ਜਿਹੇ ਕੰਮ ਤੋਂ ਤੇ ਅੱਜ ਨਾਮਵਰ ਸਿੱਖਿਆ ਸੰਸਥਾ ਬਣ ਗਈ ਹੈ ਹਲਕਾ ਗੁਰੂ ਸਾਹਿਬ ਦੇ ਵਿੱਚ ਅਕਾਲ ਅਕੈਡਮੀ। ਨਾਂ ਤੋਂ ਹੀ ਪਤਾ ਲੱਗਦਾ ਹੈ ਕਿ ਜਿਹੜੇ ਬੱਚੇ ਅਕਾਲ ਪੁਰਖ ਨੂੰ ਮੰਨਦੇ ਨੇ, ਪਰਮਾਤਮਾ ਨੂੰ ਮੰਨਦੇ ਆ, ਉਹਨਾਂ ਦੇ ਨਾਂ ਤੇ ਰੱਖਿਆ ਹੋਇਆ ਸਕੂਲ ਦਾ ਨਾਮ ਵੀ ਅਕਾਲ ਅਕੈਡਮੀ। ਤੁਸੀਂ ਬਹੁਤ ਸੋਹਣਾ ਕੰਮ ਕਰ ਰਹੇ ਹੋ, ਪੜ੍ਹਾਈ 'ਚ ਵੀ ਕਰ ਰਹੇ ਹੋ, ਤੁਹਾਡਾ ਇੰਗਲਿਸ਼ ਮੀਡੀਅਮ ਵੀ ਹੈ, ਪੰਜਾਬੀ ਵੀ ਹੈ, ਬੱਚੇ ਹਿੰਦੀ ਵੀ ਬੋਲਦੇ ਵਿੱਚ। ਮੈਨੂੰ ਉਮੀਦ ਹੈ ਕਿ ਜਿਹੜੇ ਬੱਚੇ ਆਪਣੇ ਆਈਲੈਟਸ ਕਰਨ ਲਈ ਚੰਡੀਗੜ੍ਹ ਜਾਂਦੇ ਆ, ਜਿਹੜੇ ਇੱਥੋਂ ਬੱਚੇ 10ਵੀਂ ਜਾਂ 12ਵੀਂ ਕਰਨਗੇ, ਨਹੀਂ, ਮੈਨੂੰ ਨਹੀਂ ਲੱਗਦਾ ਕਿ ਉਹ ਕਿਤੇ ਆਈਲੈਟਸ ਕਰਨੀ ਪਏਗੀ। ਉਹਨਾਂ ਦਾ ਇੰਗਲਿਸ਼ ਦੇ ਵਿੱਚ ਜਿਹੜਾ ਬੋਲਣ ਦਾ ਲਹਿਜਾ ਬਹੁਤ ਵਧੀਆ ਹੈ, ਪ੍ਰੋਨਾਂਸੀਏਸ਼ਨ ਬਹੁਤ ਸੋਹਣੀ ਹੈ। ਉਹ ਇਸ ਤਰ੍ਹਾਂ ਗੱਲਬਾਤ ਕਰਦੇ ਨੇ ਜਿਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਅੰਗਰੇਜ਼ ਗੱਲਬਾਤ ਕਰਦੇ ਆ।
ਮੈਂ ਆਸ ਕਰਦਾ ਕਿ ਸਾਡੇ ਚੇਅਰਮੈਨ ਸਾਹਿਬ ਤੇ ਹੋਰ ਬਾਕੀ ਜਿਹੜਾ ਮਿਹਨਤੀ ਸਟਾਫ ਹੈ, ਦਿਨ ਰਾਤ ਮਿਹਨਤ ਕਰ ਰਿਹਾ, ਉਹ ਦਿਨ ਦੂਰ ਨਹੀਂ ਕਿ ਜਦੋਂ ਸਿਰਮੌਰ ਸਿੱਖਿਆ ਸੰਸਥਾ ਬਣ ਜਾਏਗੀ। ਹਾਲ ਦੀ ਘੜੀ ਤੇ ਪਲੱਸ 2 ਤੱਕ ਹੈ। ਹਾਂਜੀ। ਤੇ ਅਸੀਂ ਆਸ ਕਰਦੇ ਹਾਂ ਕਿ ਇੱਕ ਅੱਜ ਪਲੱਸ 2 ਤੋਂ ਅੱਗੇ ਕਾਲਜ ਦਾ ਰੂਪ ਧਾਰਨ ਕਰੇ, ਕਿ ਇੱਥੇ ਲੜਕੀਆਂ ਦਾ ਕੋਈ ਸੰਸਥਾ ਅਲੱਗ, ਜਿਸ ਤਰ੍ਹਾਂ ਕਾਲਜਿੰਗ ਦੀ ਜਿਹੜੀ ਅੱਗੇ ਦੀ ਪੜ੍ਹਾਈ ਹੁੰਦੀ ਵੱਡੀ, ਉਹ ਜਾਂ ਤਾਂ ਫਾਜ਼ਿਲਕਾ ਜਾਣਾ ਪੈਂਦਾ ਹੈ ਤੇ ਜਾਂ ਫਿਰੋਜ਼ਪੁਰ DAV college. ਤਾਂ ਮੈਨੂੰ ਆਸ ਹੈ ਕਿ ਚੇਅਰਮੈਨ ਸਾਹਿਬ ਹਰ ਸੰਭਵ ਕੋਸ਼ਿਸ਼ ਕਰਨਗੇ ਕਿ ਸਾਡੀਆਂ ਲੜਕੀਆਂ ਦੀ ਜਿਹੜੀ ਗ੍ਰੈਜੂਏਸ਼ਨ ਤੱਕ ਦੀ ਪੜ੍ਹਾਈ ਹੈ, ਆਉਣ ਵਾਲੇ ਸਮੇਂ 'ਚ ਪੂਰਾ ਕਰ ਦੋਗੇ ਜੀ? ਹਾਂ, ਅਕਾਲ ਪੁਰਖ ਕਿਰਪਾ ਕਰਨ ਤੁਹਾਡੇ ਤੇ ਕਿ ਇੱਥੇ ਤੁਸੀਂ ਲੜਕੀਆਂ ਲਈ ਖਾਸ ਕਰਕੇ, ਬੱਚੇ ਤਾਂ, ਮੁੰਡੇ ਤਾਂ ਬੱਸਾਂ ਤੇ ਚੜ੍ਹ ਕੇ ਵੀ ਫਿਰੋਜ਼ਪੁਰ ਚਲੇ ਜਾਣਗੇ, ਪਰ ਲੜਕੀਆਂ ਲਈ ਥੋੜ੍ਹਾ ਮੁਸ਼ਕਲ ਹੁੰਦਾ ਹੈ। ਇਸ ਕਰਕੇ ਤੁਸੀਂ ਕੋਸ਼ਿਸ਼ ਕਰਿਓ ਕਿ ਕਾਲਜ ਦੀ ਪੜ੍ਹਾਈ ਜਿਹੜੀ ਹੈ ਉਹ ਬੇਟੀਆਂ ਦੀ ਵੀ ਇੱਥੇ ਸ਼ੁਰੂ ਕੀਤੀ ਜਾਵੇ। ਤੇ ਹੁਣ ਬੱਚਿਓ, ਮੇਰਾ ਜੀ ਤਾਂ ਕਰਦਾ ਤੁਹਾਡੇ ਨਾਲ ਕਾਫੀ ਗੱਲਾਂ ਬਾਤਾਂ ਹੋਰ ਵੀ ਕਰਾਂ, ਪਰ ਰੁਝੇਵੇਂ ਇੰਨੇ ਜ਼ਿਆਦਾ ਕਿ ਮੈਨੂੰ ਜਾਣਾ ਪੈਣਾ। ਤੇ ਫਿਰ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਅਸਲਾਮ ਅਲੈਕੁਮ, ਰਾਮ ਰਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਿੰਸੀਪਲ ਆਫ ਨਿਊ ਅਕਾਲ ਸਹਾਏ ਖ਼ਾਲਸਾ ਅਕੈਡਮੀ। ਅੱਜ ਸਾਡੇ ਇੱਥੇ ਸਪੋਰਟਸ ਮੀਟ ਹੋਣ ਜਾ ਰਹੀਆਂ ਸਨ, ਜਿਨ੍ਹਾਂ ਦੇ ਵਿੱਚ ਨਰਸਰੀ ਤੋਂ ਲੈ ਕੇ ਪਲੱਸ 2 ਤੱਕ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ। ਜਿਹੜੇ ਬੱਚੇ ਕੁਛ ਨਾ ਕੁਛ ਪੜ੍ਹਾਈ ਵਿੱਚ ਵੀਕ ਹੈ ਤੇ ਜਦੋਂ ਮਤਲਬ ਕਿ ਖੇਡਾਂ ਵੱਲ ਆਉਂਦੇ ਆ ਤੇ ਉਹਨਾਂ ਦਾ ਹੌਸਲਾ ਵੱਧਦਾ। ਜੇ ਉਹ ਪੜ੍ਹਾਈ ਵਿੱਚ ਨਹੀਂ ਕਿਸੇ ਫੀਲਡ ਦੇ ਵਿੱਚ ਅੱਗੇ ਜਾ ਸਕਦੇ ਤੇ ਉਹ ਅੱਗੇ ਕੀ ਆ, ਉਹਨਾਂ ਦੇ ਲਈ ਗੇਮਾਂ ਦੇ ਵਿੱਚ ਅੱਗੇ ਮੌਕੇ ਬਣਦੇ ਆ। ਕੋਈ ਕੁਛ ਬੱਚੇ ਜਿੱਦਾਂ ਗੱਤਕੇ ਦੇ ਆ, ਉਹ ਗੱਤਕੇ ਵਿੱਚ ਜਾਂਦੇ ਆ ਤੇ ਉਹਨਾਂ ਨੂੰ ਅੱਗੇ ਕੀ ਆ, ਪ੍ਰਾਈਜ਼ ਮਿਲਦੇ ਆ, ਠੀਕ ਹੈ। ਉਹਨਾਂ ਨੂੰ ਅੱਗੇ ਨਗਦ ਇਨਾਮ ਰਾਸ਼ੀ ਮਿਲਦੀ ਹੈ, ਜਿਹੜੀ ਉਹਨਾਂ ਦੇ ਐਜੂਕੇਸ਼ਨ ਨੂੰ ਕੰਪਲੀਟ ਕਰਨ ਵਿੱਚ ਸਹਾਇਕ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਪੋਰਟਸ ਮੀਟ ਤੇ ਪਹੁੰਚੇ ਹੋ, ਦੇਖੋ ਬੱਚਿਆਂ ਦਾ ਉਤਸ਼ਾਹ ਕਿੰਨਾ ਹੈਗਾ, ਕੀ ਕਹਿਣਾ ਚਾਹੁੰਦੇ ਹੋ?
ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਇੱਥੇ ਅਕਾਲ ਅਕੈਡਮੀ ਹੈ, ਇਹ ਗੁਰਮਤਿ ਨਾਲ ਵੀ ਚੱਲਦੇ ਨੇ ਤੇ ਖੇਡਾਂ 'ਚ ਵੀ ਬਹੁਤ ਵੱਡਾ ਯੋਗਦਾਨ ਹੈ, ਪੜ੍ਹਾਈ ਲਿਖਾਈ 'ਚ ਵੀ ਬਹੁਤ ਤੇਜ਼। ਇਹ ਜਿਹੜਾ ਇਹੋ ਜਿਹਾ ਕਰਮ ਹੁੰਦਾ, ਕਿਸੇ ਕਿਸੇ ਦੇ ਹਿੱਸੇ 'ਚ ਆਉਂਦਾ। ਸਰਦਾਰ ਬਖਸ਼ੀਸ਼ ਸਿੰਘ ਨੇ ਆਪਣੀ ਮਿਹਨਤ ਕੀਤੀ ਹੈ ਗੁਰਮਰਿਆਦਾ ਨੂੰ ਮੁੱਖ ਰੱਖਦੇ ਹੋਏ। ਸਕੂਲ ਬਹੁਤ ਵਧੀਆ ਕੰਮਕਾਰ ਕਰ ਰਿਹਾ। ਇੱਥੇ ਸਾਰਿਆਂ ਦੇ ਬੱਚੇ, ਸਾਰੇ ਧਰਮਾਂ ਦੇ, ਵੱਖ-ਵੱਖ ਧਰਮਾਂ ਦੇ ਬੱਚੇ ਪੜ੍ਹਦੇ ਨੇ। ਮੀਡੀਅਮ ਵੀ ਇੰਗਲਿਸ਼, ਹਿੰਦੀ, ਪੰਜਾਬੀ ਸਾਰਾ। ਤਾਂ ਬਹੁਤ ਸੋਹਣੀ ਸੰਸਥਾ ਚੱਲ ਰਹੀ ਹੈ। ਮੈਂ ਉਮੀਦ ਕਰਦਾ ਕਿ ਜਿਸ ਤਰ੍ਹਾਂ ਮੈਂ ਆਪਣੇ ਭਾਸ਼ਣ ਵਿੱਚ ਵੀ ਕਿਹਾ ਕਿ ਖਾਲਸਾ ਜੀ ਅੱਗੇ ਬੱਚਿਆਂ ਦੇ ਲਈ ਖਾਸ ਕਰਕੇ ਪਲੱਸ 2 ਤੋਂ ਅੱਗੇ ਦੀ ਪੜ੍ਹਾਈ ਵੀ ਇੱਥੇ ਸ਼ੁਰੂ ਕਰਾਉਣਗੇ, ਤਾਂ ਮੈਂ ਕਾਮਨਾ ਕਰਦਾ ਕਿ ਉਹ ਦਿਨ ਦੂਰ ਨਹੀਂ, ਜਲਦੀ ਛੇਤੀ ਹੋ ਜਾਵੇ।
ਸਪੋਰਟਸ ਮੀਟ ਹੈ ਤੇ ਕੁਝ ਬੱਚੇ ਦੇਖੋ ਇਹਨਾਂ ਦੇ ਮੈਡਲ ਵੀ ਲੈ ਕੇ ਆਏ ਆ ਜੀ।
ਬੱਚੇ ਤਾਂ ਜਿਸ ਤਰ੍ਹਾਂ ਮੁੰਡਾ ਰੈਸਲਿੰਗ ਦੇ ਵਿੱਚ ਪੰਜਾਬ 'ਚੋਂ ਸੈਕੰਡ ਪੋਜੀਸ਼ਨ ਆਈ ਹੈ, ਉਹ ਅਤੀ ਗਰੀਬ ਨੇ।
ਤਾਂ ਜਿਨ੍ਹਾਂ ਨੇ ਸ਼ਾਈਨਿੰਗ ਸਟਾਰ ਬਣਨਾ ਹੈ, ਉਹ ਗਰੀਬੀ ਵਿੱਚੋਂ ਵੀ ਨਿਕਲ ਆਉਂਦੇ ਨੇ। ਜਿਸ ਤਰ੍ਹਾਂ ਉਹ ਇੱਕ ਸ਼ੇਰ ਨਹੀਂਗਾ ਕਿ ਉੱਗਣ ਵਾਲੇ ਤਾਂ ਉੱਗ ਪੈਂਦੇ ਸੀਨਾ ਪਾੜ ਕੇ ਪੱਥਰਾਂ ਦਾ, ਇਹ ਬੱਚੇ ਉੱਗ ਪੈਣਗੇ। ਚਲੋ ਠੀਕ ਹੈ, ਜਿੰਨੀ ਕੁ ਹਿੰਮਤ ਪ੍ਰਮਾਤਮਾ ਨੇ ਅਕੈਡਮੀ ਨੂੰ ਵੀ ਦਿੱਤੀ ਹੈ ਜਾਂ ਸਾਨੂੰ ਦਿੱਤੀ ਹੈ, ਤਾਂ ਮੈਂ ਵੀ ਕੋਸ਼ਿਸ਼ ਕਰਾਂਗਾ ਤਾਂ ਕਿ ਉਹ ਗਰੀਬ ਬੱਚਾ ਜਿਹੜਾ, ਉਹਦੀ ਡਾਈਟ ਹੈ ਦੀ ਪੂਰੀ ਪਲੇਅਰ ਵਾਸਤੇ ਚੰਗੀ ਖੁਰਾਕ ਦਾ ਹੋਣਾ ਅਤੀ ਜ਼ਰੂਰੀ ਹੈ।